ਪਿਛਲੀ ਸੈਸ਼ਨ 'ਚ ਕਹਿਤਾ ਬਾਜਵਾ ਸਾਹਿਬ ਨੇ ਕਿੱਥੋਂ ਕਿੱਥੋਂ ਦਾ ਮਟੀਰੀਅਲ ਚੱਕ ਕੇ ਆਇਆ, ਤੇ ਮੈਂ ਰਿਪਲਾਈ ਕੀਤਾ।
ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਤੁਸੀਂ ਕਹਿੰਦੇ ਹੋ, ਜਿਵੇਂ ਹੁਣ ਤੁਸੀਂ ਵੀ ਕਿਹਾ ਵੀ ਮੈਂਬਰੀ ਲੜਨ ਦੇ ਕਾਬਜ ਨਹੀਂ, ਮੇਰੇ ਫਾਦਰ ਸਾਹਿਬ ਦੋ ਟਰਮ ਸਰਪੰਚ ਰਹੇ, ਉਹ ਕਹਿੰਦੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਗਏ। ਮੇਰੇ ਚਾਚਾ ਜੀ ਪਚਾਸੀ ਬੈਚ ਆਈਪੀਐਸ ਰਹੇ, ਉਹ ਕਹਿੰਦੇ ਕਿੱਥੋਂ ਕਿੱਥੋਂ ਆ ਗਏ।
ਹੂੰ ਪੋਲੀਟੀਕਲ ਬੈਕਗ੍ਰਾਉਂਡ।
ਮੈਂ ਆਪ ਯੂਨੀਵਰਸਿਟੀ ਪੋਲਿਟਿਕਸ ਕਰਦਾ ਰਿਹਾ। ਮੇਰੀ ਟਿਕਟ ਅਨਾਉਂਸ ਹੋਈ, ਉਸ ਦਿਨ ਮੇਰੇ ਮਦਰ ਤੇ ਫਾਦਰ ਨੇ ਕਿਹਾ, ਅੱਛਾ ਤੈਨੂੰ ਟਿਕਟ ਮਿਲ ਗਈ, ਹੁਣ ਸਾਨੂੰ ਨਾਲ ਜਾਣਾ ਪਊਗਾ ਪਿੰਡਾਂ 'ਚ, ਹੁਣ ਸਾਨੂੰ ਕੰਪੇਨ ਕਰਨੀ ਪਊ। ਮੈਂ ਬਾਪੂ ਨੂੰ, ਮਾਤਾ ਨੂੰ, ਫੈਮਿਲੀ ਨੂੰ, ਕਿਸੇ ਨੂੰ ਆਪਣੀ ਮੰਜ਼ਿਲ ਦੇ ਵਿੱਚ ਨਾਲ ਨਹੀਂ ਲਿਆ। ਮੈਂ ਕਿਸੇ ਆਪਣੇ, ਹਾਂ, ਡੈਡੀ ਦੀਆਂ ਗੱਲਾਂ ਕਰਕੇ ਮੈਂ ਅੱਗੇ ਆਇਆ, ਪਰ ਇਹ ਨਹੀਂ ਗਾ ਵੀ ਮੇਰੇ ਬਾਪੂ ਨੇ ਕਹਿਤਾ ਆ ਜਾ ਪੁੱਤਰਾ ਤੇਰੇ ਵਾਸਤੇ ਕੁਰਸੀ ਤਿਆਰ ਹੋਈ ਬੈਠੀ ਆ ਤੇ ਮੈਂ ਪੱਚੀ ਤੀਹ ਸਾਲ ਮਿਹਨਤ ਕੀਤੀ ਆ, ਹੁਣ ਤੂੰ ਹੀ ਬੈਠੇਂਗਾ ਇੱਥੇ।
ਹਾਂ
ਹੁਣ ਬੜੇ ਕਹਿੰਦੇ ਨੇ ਵੀ ਇਹਨਾਂ ਦਾ ਦਾਅ ਲੱਗ ਗਿਆ, ਕਹਿੰਦੇ ਇਹਨਾਂ ਦਾ ਦਾਅ ਲੱਗ ਗਿਆ।
ਹਾਂ ਬਹੁਤੇ ਕਹਿੰਦੇ ਆ
ਅਕਾਲੀ ਤੇ ਕਾਂਗਰਸੀਆਂ ਨੂੰ ਜਿੱਤਣ ਵਾਸਤੇ ਓਨਾ ਜ਼ੋਰ ਨਹੀਂ ਲਾਉਣਾ ਪਿਆ ਜਿੰਨੀ ਸਾਨੂੰ ਇੱਕ ਸੌ ਬਹੱਤਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਬਣਨ ਵਾਸਤੇ ਜ਼ੋਰ ਲਾਉਣਾ ਪਿਆ। ਇੱਕ ਜਿਹੜਾ ਬੰਦਾ ਚਾਲੀ ਪੰਜਾਹ ਸਾਲਾਂ ਤੋਂ ਸਿਆਸਤ 'ਚ ਬੈਠਾ, ਚਾਹੇ ਉਹਨੇ ਡੱਕਾ ਹੀ ਨਹੀਂ ਤੋੜਿਆ, ਚਾਹੇ ਉਹਨੇ ਕੁਝ ਨਹੀਂ ਕੀਤਾ ਗਾ, ਉਹ ਉਹ ਆਪਦੀ ਇਹ ਕਹਿੰਦਾ ਯਾਰ ਮੈਂ ਹੀ ਆ ਸਭ ਤੋਂ ਸਿਆਣਾ, ਮੈਂ ਹੀ ਸਭ ਤੋਂ ਵੱਧ ਸਿੱਖਿਆ, ਮੈਂ ਹੀ ਸਭ ਤੋਂ ਵੱਧ ਪੜ੍ਹਿਆ ਲਿਖਿਆ, ਮੈਨੂੰ ਹੀ ਤਜਰਬਾ, ਵੀ ਇਹਨਾਂ ਨੂੰ ਕੁਛ ਹੈ ਨਹੀਂ।
ਉਹ ਸੀਨੀਅਰਟੀ ਨੂੰ ਚੈਰਿਸ਼ ਕਰ ਰਿਹਾ।
ਤਾਂ ਵੈਸੇ ਵੀ ਵੀਰੇ ਜਦੋਂ ਤੁਸੀਂ ਮੰਨ ਲਓ, ਮੈਨੂੰ ਇਹ ਪਤਾ ਵੀ ਮੇਰੀ ਇਹ ਪੱਕੀ ਚੇਅਰ ਆਏ, ਅੱਜ ਮੇਰੀ ਕੁਰਸੀ ਤੇ ਆ ਕੇ ਕੋਈ ਹੋਰ ਆ ਕੇ ਬਹਿ ਜੇ ਤੇ ਮੈਂ ਕੁਛ ਕਰ ਵੀ ਨਹੀਂ ਸਕਦਾ, ਮੈਨੂੰ ਉਹਦੇ ਅਗੇਂਸਟ ਵੀ ਬੋਲਣ ਨੂੰ ਕੁਛ ਨਹੀਂ ਗਿਆ, ਮੈਨੂੰ ਉਹਦੇ ਪਰਿਵਾਰ ਦੇ ਵੀ ਅਗੇਂਸਟ ਬੋਲਣ ਨੂੰ ਕੁਛ ਨਹੀਂ ਗਿਆ।
ਹੂੰ
ਉਹ ਆਇਆ ਵੀ ਜਮਾਂ ਆਮ ਘਰ ਤੋਂ ਆ, ਤੇ ਜਦੋਂ ਉਹ ਆਮ ਘਰ ਤੋਂ ਆ ਕੇ ਮੇਰੇ ਖਿਲਾਫ ਬੋਲੂਗਾ ਤੇ ਜਿੰਨੇ ਆਮ ਲੋਕ ਨੇ ਉਹਦੇ ਨਾਲ ਜੁੜਨਗੇ, ਸਾਰੇ ਕਹਿਣਗੇ ਠੀਕ ਆ ਯਾਰ ਤਕੜੇ ਨੂੰ ਚੈਲੰਜ ਕੀਤਾ।
ਹੂੰ
ਤਾਂ ਮੇਰੀ ਮੇਰੀ ਹਾਂ ਮੇਰੀ ਮੈਨੂੰ ਤਾਂ ਇਹ ਲੱਗੂਗਾ ਨਾ ਵੀ ਯਾਰ ਇਹ ਪਤਾ ਨਹੀਂ ਕਿੱਥੋਂ ਆ ਗਿਆ, ਤਾਂ ਫਿਰ ਮੇਰਾ ਉਹਦੇ ਨਾਲ ਵਿਰੋਧ ਆ ਜਿਹੜਾ ਉਹ ਪੋਲੀਟੀਕਲੀ ਨਹੀਂ ਹੋਊਗਾ, ਮੇਰਾ ਉਹਦੇ ਨਾਲ ਰੰਜਿਸ਼ ਜੀ ਹੋ ਜੂ, ਦਿਲੋਂ ਵਿਰੋਧ ਹੋ ਜਾਊਗਾ, ਇਰੀਟੇ ਹੋ ਜਾਊਗਾ, ਇਰੀਟੇਸ਼ਨ ਹੋ ਜਾਊਗੀ ਵੀ ਯਾਰ ਇਹ ਕਿੱਥੋਂ ਆ ਗਿਆ।
ਫਿਰ ਉੱਥੋਂ ਉੱਥੋਂ ਕਿਰਦਾਰ ਕੁਸ਼ੀ ਦਾ ਸਬਜੈਕਟ ਪੈਦਾ ਹੁੰਦਾ। ਰੰਜ ਹੋ ਗਿਆ, ਨਿੱਜ ਹੋ ਗਿਆ।
ਜਿਵੇਂ ਪਿਛਲੇ ਸੈਸ਼ਨ 'ਚ ਕਹਿਤਾ ਬਾਜਵਾ ਸਾਹਿਬ ਨੇ ਕਿੱਥੋਂ ਕਿੱਥੋਂ ਦਾ ਮਟੀਰੀਅਲ ਚੱਕ ਕੇ ਆਇਆ, ਤੇ ਮੈਂ ਰਿਪਲਾਈ ਕੀਤਾ।
ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਤੁਸੀਂ ਕਹਿੰਦੇ ਹੋ, ਜਿਵੇਂ ਹੁਣ ਤੁਸੀਂ ਵੀ ਕਿਹਾ ਵੀ ਮੈਂਬਰੀ ਲੜਨ ਦੇ ਕਾਬਜ ਨਹੀਂ, ਮੇਰੇ ਫਾਦਰ ਸਾਹਿਬ ਦੋ ਟਰਮ ਸਰਪੰਚ ਰਹੇ, ਉਹ ਕਹਿੰਦੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਗਏ। ਮੇਰੇ ਚਾਚਾ ਜੀ ਪਚਾਸੀ ਬੈਚ ਆਈਪੀਐਸ ਰਹੇ, ਉਹ ਕਹਿੰਦੇ ਕਿੱਥੋਂ ਕਿੱਥੋਂ ਆ ਗਏ।
ਹੂੰ ਪੋਲੀਟੀਕਲ ਬੈਕਗ੍ਰਾਉਂਡ।
ਮੈਂ ਆਪ ਯੂਨੀਵਰਸਿਟੀ ਪੋਲਿਟਿਕਸ ਕਰਦਾ ਰਿਹਾ, ਠੀਕ ਆ। ਮੈਨੂੰ ਜਿਸ ਦਿਨ ਮੇਰੀ ਟਿਕਟ ਅਨਾਉਂਸ ਹੋਈ, ਉਸ ਦਿਨ ਮੇਰੇ ਮਦਰ ਤੇ ਫਾਦਰ ਨੇ ਕਿਹਾ, ਅੱਛਾ ਤੈਨੂੰ ਟਿਕਟ ਮਿਲ ਗਈ, ਹੁਣ ਸਾਨੂੰ ਨਾਲ ਜਾਣਾ ਪਊਗਾ ਪਿੰਡਾਂ 'ਚ, ਹੁਣ ਸਾਨੂੰ ਕੰਪੇਨ ਕਰਨੀ ਪਊ। ਮੇਰੀਆਂ ਭੈਣਾਂ ਨੇ ਉਦੋਂ ਕਿਹਾ, ਅੱਛਾ ਤੈਨੂੰ ਟਿਕਟ ਦੇਤੀ ਹੈ ਪਾਰਟੀ ਨੇ, ਹੁਣ ਤੈਨੂੰ, ਮਤਲਬ ਮੈਂ ਬਾਪੂ ਨੂੰ, ਮਾਤਾ ਨੂੰ, ਫੈਮਿਲੀ ਨੂੰ, ਕਿਸੇ ਨੂੰ ਆਪਣੀ ਮੰਜ਼ਿਲ ਦੇ ਵਿੱਚ ਨਾਲ ਨਹੀਂ ਲਿਆ। ਮੈਂ ਕਿਸੇ ਆਪਣੇ, ਹਾਂ, ਡੈਡੀ ਦੀਆਂ ਗੱਲਾਂ ਕਰਕੇ ਮੈਂ ਅੱਗੇ ਆਇਆ, ਪਰ ਇਹ ਨਹੀਂ ਗਾ ਵੀ ਮੇਰੇ ਬਾਪੂ ਨੇ ਕਹਿਤਾ ਆ ਜਾ ਪੁੱਤਰਾ ਤੇਰੇ ਵਾਸਤੇ ਕੁਰਸੀ ਤਿਆਰ ਹੋਈ ਬੈਠੀ ਆ ਤੇ ਮੈਂ ਪੱਚੀ ਤੀਹ ਸਾਲ ਮਿਹਨਤ ਕੀਤੀ ਆ, ਹੁਣ ਤੂੰ ਹੀ ਬੈਠੇਂਗਾ ਇੱਥੇ, ਐਵੇਂ ਨਹੀਂ ਹੋਇਆਗਾ।
ਹਾਂ ਹਾਂ
ਤਾਂ ਅਸੀਂ ਉਹ ਐਵੇਂ ਨਹੀਂ ਉੱਠ ਕੇ ਆਏ। ਬੜੇ ਲੋਕ, ਬੜੀ ਸੋਹਣੀ ਇੰਟਰਸਟਿੰਗ ਗੱਲ ਨਿਕਲੀ।
ਹੁਣ ਬੜੇ ਕਹਿੰਦੇ ਨੇ ਵੀ ਇਹਨਾਂ ਦਾ ਦਾਅ ਲੱਗ ਗਿਆ, ਕਹਿੰਦੇ ਇਹਨਾਂ ਦਾ ਦਾਅ ਲੱਗ ਗਿਆ।
ਹਾਂ, ਬਹੁਤੇ ਕਹਿੰਦੇ ਆ।
ਮੇਰੇ ਹਲਕੇ ਦੇ ਵਿੱਚ ਇੱਕ ਲੱਖ ਬਹੱਤਰ ਹਜ਼ਾਰ ਵੋਟਰ ਸੀਗੇ, ਉਹਨਾਂ ਦੇ ਵਿੱਚੋਂ ਕਹਿੰਦੇ ਜੀ ਅਮ੍ਰਿਤਪਾਲ ਨੂੰ ਟਿਕਟ ਮਿਲ ਗਈ, ਦਾਅ ਲੱਗ ਗਿਆ। ਪਰ ਮੈਂ ਤੁਹਾਨੂੰ ਅੱਜ ਕਹਿਣਾ, ਅਕਾਲੀ ਤੇ ਕਾਂਗਰਸੀਆਂ ਨੂੰ ਜਿੱਤਣ ਵਾਸਤੇ ਓਨਾ ਜ਼ੋਰ ਨਹੀਂ ਲਾਉਣਾ ਪਿਆ ਜਿੰਨੀ ਸਾਨੂੰ ਇੱਕ ਸੌ ਬਹੱਤਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਬਣਨ ਵਾਸਤੇ ਜ਼ੋਰ ਲਾਉਣਾ ਪਿਆ।
ਹੂੰ
ਪੱਚੀ ਪੱਚੀ, ਚਾਲੀ ਚਾਲੀ, ਪੰਜਾਹ ਪੰਜਾਹ ਬੰਦੇ ਸੀ ਜਿਹੜੇ ਕਹਿੰਦੇ ਸੀ ਮੈਨੂੰ ਵੀ ਟਿਕਟ ਮਿਲੇ, ਮੈਨੂੰ ਵੀ ਟਿਕਟ ਮਿਲੇ। ਮਤਲਬ ਅਸੀਂ ਪੰਜਾਹ ਬੰਦਿਆਂ ਦੇ ਵਿੱਚੋਂ ਨਿਕਲ ਕੇ ਆਏ ਹਾਂ। ਤੁਸੀਂ ਇੱਕ ਹਲਕੇ ਦੇ ਵਿੱਚੋਂ ਡੇਢ ਲੱਖ ਵੋਟਾਂ ਦੇ ਵਿੱਚੋਂ ਪੰਜ ਤਕੜੇ ਪਰਿਵਾਰ ਚੁਣਨੇ ਹੋਣ, ਆਰਾਮ ਨਾਲ ਚੁਣ ਲਾਂਗੇ ਵੀ ਯਾਰ ਆਹ ਦਸ ਤਕੜੇ ਨੇ, ਇਹੀ ਲਾਉਣਗੇ ਦਸ ਦਸ ਕਰੋੜ ਰੁਪਈਆ।
ਹੂੰ
ਠੀਕ ਆ ਜੀ, ਦਸ ਕਰੋੜ ਲਾਉਣਗੇ, ਅੱਛਾ ਕਾਂਗਰਸੀ ਟਿਕਟ ਦੇ ਦਿਓ ਜੀ, ਵਿੱਚੋਂ ਪੰਜਾਂ ਚੋਂ ਇੱਕ ਨੂੰ ਮਿਲ ਜੂ, ਦੋਵਾਂ ਚੋਂ ਇੱਕ ਨੂੰ ਮਿਲ ਜੂ, ਇੰਨਾ ਹੀ ਆ। ਸਾਡਾ ਪਤਾ ਵੀ ਅਸੀਂ ਆਮ ਚੁਣਨਾ, ਆਮ ਕਿੰਨੇ ਨੇ ਇੱਕ ਹਲਕੇ ਦੇ ਵਿੱਚੋਂ? ਡੇਢ ਲੱਖ ਦੇ ਵਿੱਚੋਂ ਇੱਕ ਲੱਖ ਪੰਤਾਲੀ ਹਜ਼ਾਰ ਆਮ ਨੇ।
ਠੀਕ ਹੈ।
ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚੋਂ ਜਦੋਂ ਤੁਸੀਂ ਚੁਣ ਕੇ ਆਉਣੇ ਆ ਤਾਂ ਫਿਰ ਉਹ ਬੰਦਾ ਜਿੱਤਦਾ ਵੀ ਲਾਜ਼ਮੀ ਆ।
ਹੂੰ।
ਜਿਹੜਾ ਇੰਨੀ ਦੋ ਸਾਲਾਂ ਦੇ ਵਿੱਚ ਐਡੀ ਭੀੜ ਚੋਂ ਨਿਕਲ ਕੇ ਆਪਦਾ ਕੱਦ ਬਣਾ ਗਿਆ ਨਾ, ਫਿਰ ਉਹ ਛੱਡਦਾ ਤੁਹਾਨੂੰ ਵੀ ਨਹੀਂ, ਤੁਹਾਨੂੰ ਵੀ ਹਰਾਊਗਾ।